ਸੋ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਕਾਦੀਆਂ ਤੋਂ ਆ ਰਹੀ ਹੈ, ਜਿੱਥੇ ਪੁਲਿਸ ਨੇ ਇੱਕ ਪਿਸਤੌਲ ਤੇ ਛੇ ਜਿੰਦਾ ਰੌਂਦ ਸਮੇਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਬਟਾਲਾ ਸੋਹਿਲ ਕਾਸਿਮ ਮੀਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਕਾਦੀਆਂ ਪੁਲਿਸ ਨੇ ਇੱਕ ਦੋਸ਼ੀ ਨੂੰ ਪਿਸਤੌਲ ਤੇ ਛੇ ਜਿੰਦਾ ਰੌਂਦ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਕਾਦੀਆਂ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਐਸਐਚਓ ਕਾਦੀਆਂ ਗੁਰਦੇਵ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਬਹੁਤ ਮਿਹਨਤ ਦੇ ਨਾਲ ਇਸ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਕਾਦੀਆਂ ਨੇ ਕਿਹਾ ਕਿ ਸੁਖਰਾਜ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਚੀਮਾ ਦੇ ਬਿਆਨ ਤੇ ਸ਼ਿਕਾਇਤ ਦਰਜ ਕੀਤੀ ਗਈ ਸੀ ਕਿ ਉਹਨਾਂ ਦੇ ਘਰ ਤੋਂ ਤਿੰਨ ਮਰਦਾਨਾ ਮੁੰਦਰੀਆਂ ਸੋਨੇ ਦੀਆਂ, ਦੋ ਜਨਾਨਾ ਮੁੰਦਰੀਆਂ ਟੋਪਸ ਅਤੇ ਫੋਨ ਚੋਰੀ ਹੋਇਆ ਹੈ। ਇਸ ਤੋਂ ਇਲਾਵਾ ਇੱਕ ਪਿਸਤੌਲ ਤੇ ਜਿੰਦਾ ਰੌਂਦ ਵੀ ਚੋਰੀ ਹੋਏ ਹਨ। ਮੁੱਢਲੀ ਜਾਂਚ ਤੋਂ ਬਾਅਦ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਚੋਰੀ ਦਾ ਰਿਵਾਲਵਰ ਤੇ ਰੌਂਦ ਬਰਾਮਦ ਕਰ ਲਏ ਗਏ ਹਨ ਅਤੇ ਹੋਰ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਸੁਖਰਾਜ ਸਿੰਘ ਹੈ ਵਾਸੀ ਚੀਮਾ, ਉਹਦੇ ਘਰ ਚੋਰੀ ਹੋਈ ਸੀ। ਉਹਦੇ ਘਰ ਚੋਰੀ ਦੇ ਵਿੱਚ ਇੱਕ ਮੋਬਾਈਲ, ਕੁਝ ਸੋਨਾ ਤੇ ਇੱਕ ਰਿਵਾਲਵਰ ਜਿਹੜਾ ਉਹ ਚੋਰ ਚੋਰੀ ਕਰਕੇ ਲੈ ਗਏ ਸੀ। ਜੋ ਆਪਣਾ ਐਸਐਚਓ ਗੁਰਦੇਵ ਸਿੰਘ, ਐਸਐਚਓ ਕਾਦੀਆਂ ਤੇ ਉਹਦੀ ਟੀਮ ਨੇ ਬੜੀ ਮਿਹਨਤ ਕੀਤੀ ਅਤੇ ਜਿਹੜਾ ਸੀਸੀਟੀਵੀ ਫੁਟੇਜ ਨੂੰ ਖੰਗਾਲਦੇ ਹੋਏ ਉਹ ਇਸ ਨਤੀਜੇ ਤੇ ਪਹੁੰਚੇ, ਜਿਹਦੇ ਵਿੱਚੋਂ ਇੱਕ ਜਿਹੜਾ ਚੋਰ ਸੀ ਕੁਲਵਿੰਦਰ ਸਿੰਘ ਉਰਫ ਗੋਰਾ, ਉਹਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਜਿਹੜਾ ਮੋਬਾਈਲ ਚੋਰੀ ਦਾ ਉਹ ਰਿਕਵਰ ਕਰ ਲਿਆ ਸੀ। ਤੇ ਉਸ ਤੋਂ ਬਾਅਦ ਫਿਰ ਉਹਨੂੰ ਕਿੱਥੇ ਕਿੱਥੇ ਸਮਾਨ ਦਿੱਤਾ, ਉਹਦੀ ਪੁੱਛਗਿੱਛ ਸ਼ੁਰੂ ਕੀਤੀ ਤੇ ਪੁੱਛਗਿੱਛ ਦੇ ਵਿੱਚ ਇੱਕ ਬਲਰਾਜ ਸਿੰਘ ਉਰਫ ਬੱਲੂ ਤੇ ਇੱਕ ਮਨਪ੍ਰੀਤ ਕੌਰ, ਹਰਮਨ, ਜੋਬਨ ਤੇ ਸੁਭਾਸ਼ ਮਸੀਹ ਜਿਹੜੇ ਉਹ ਨਾਮਜ਼ਦ ਹੋਏ, ਜਿਨ੍ਹਾਂ ਨੇ ਇਹਦੇ ਕੋਲ ਸਮਾਨ ਲਿਆ ਸੀ। ਜਿਹਦੇ ਵਿੱਚੋਂ ਜਿਹੜੀ ਆਪਣਾ ਮਨਪ੍ਰੀਤ ਕੌਰ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ ਅਤੇ ਇਸ ਤੋਂ ਬਾਅਦ ਅੱਜ ਜਿਹੜਾ ਬਲਰਾਜ ਸਿੰਘ ਔਰ ਬਬਲੂ ਨੂੰ ਗ੍ਰਿਫਤਾਰ ਕੀਤਾ, ਉਹਦੇ ਕੋਲੋਂ ਜਿਹੜਾ ਆਪਣਾ ਚੋਰੀ ਕੀਤਾ ਹੋਇਆ ਜਿਹੜਾ ਰਿਵਾਲਵਰ ਸੀ ਅਤੇ ਛੇ ਰੌਂਦ ਉਹ ਅਸੀਂ ਬਰਾਮਦ ਕਰ ਲਿਆ। ਤੇ ਇਹ ਬਰਾਮਦ ਕਰਕੇ ਇਹਦਾ ਅਸੀਂ ਆਪਣਾ ਪੁਲਿਸ ਰਿਮਾਂਡ ਲਿਆ ਹੈ। ਸਾਡੇ ਕੋਲ ਇਹ ਪੁਲਿਸ ਰਿਮਾਂਡ ਤੇ ਆ ਤੇ ਇਹਦੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ ਵੀ ਅਸੀਂ ਇਹਨੂੰ ਤੁਰੰਤ ਗ੍ਰਿਫਤਾਰ ਕਰ ਲਵਾਂਗੇ। ਤੇ ਮਾਨਯੋਗ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ, ਜੋ ਕਿ ਬਟਾਲੇ ਵਿੱਚ ਨਵੇਂ ਆਏ ਹਨ, ਉਹਨਾਂ ਨੇ ਆਪਣਾ ਦਿਸ਼ਾ ਨਿਰਦੇਸ਼ ਦਿੱਤੇ ਨੇ ਨਸ਼ਿਆਂ ਦੇ ਅਤੇ ਇਦਾਂ ਦੀਆਂ ਚੋਰੀ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਬਿਲਕੁਲ ਨਹੀਂ ਹੋਣ ਦਿੱਤਾ ਜਾਵੇਗਾ। ਇਹਨਾਂ ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇਗਾ। ਜਿਹੜੇ ਨਸ਼ਾ ਵੇਚਦੇ ਹਨ ਅਤੇ ਜਿਹੜੇ ਸਨੈਚਰ ਹਨ, ਉਹਨਾਂ ਨੂੰ ਪੂਰੀ ਨੱਥ ਪਾਈ ਜਾਵੇਗੀ। ਤੇ ਜਿਹੜਾ ਬੱਲੂ ਹੈ, ਇਹਦੇ ਖਿਲਾਫ ਪਹਿਲਾਂ ਵੀ 7-8 ਪਰਚੇ ਐਨਡੀਪੀਐਸ ਤੇ ਦਰਜ ਆ। ਇਹ ਪਹਿਲਾਂ ਜੇਲ੍ਹ 'ਚ ਵੀ ਰਹਿ ਚੁੱਕਾ ਸੀ, ਹੁਣ ਇਹ ਜ਼ਮਾਨਤ ਤੇ। ਕੁੱਲ ਦੋਸ਼ੀ ਜਿਹੜੇ ਆ ਹੁਣ ਇਸ ਵੇਲੇ 6 ਦੋਸ਼ੀ ਜਿਹੜੇ ਨਾਮਜ਼ਦ ਹੈ, ਜਿਹਦੇ ਵਿੱਚੋਂ ਆਪਾਂ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਤਿੰਨ ਦੋਸ਼ੀ ਅਜੇ ਬਾਹਰ ਹੈ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਜਿਹੜਾ ਇਹਨਾਂ ਦੇ ਵਿੱਚ ਇਹਨਾਂ ਦੇ ਖਿਲਾਫ 334, 345, 317 ਬੀਐਨਐਸ ਅਤੇ 27 ਐਵੀਡੈਂਸ ਐਕਟ ਦੇ, ਸੌਰੀ, ਆਰਮ ਐਕਟ ਦੇ ਆਧਾਰ ਤੇ ਪਰਚਾ ਦਰਜ ਕੀਤਾ।